ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Radio Punjab Today, ਮੈਂ ਕਰਨਪ੍ਰੀਤ। ਇਸ ਵਕਤ ਅਸੀਂ ਬਠਿੰਡਾ ਦੇ DC ਦਫਤਰ ਦੇ ਬਾਹਰ ਹਾਂ, ਜਿੱਥੇ ਕਿ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਕਿਸਾਨਾਂ ਵੱਲੋਂ ਵੱਡਾ ਇਕੱਠ ਕੀਤਾ ਗਿਆ ਹੈ, ਰੋਸ ਪ੍ਰਦਰਸ਼ਨ ਕੀਤਾ ਜਾ ਕੀਤਾ ਜਾ ਰਿਹਾ ਹੈ। ਪਿਛਲੇ ਦਿਨਾਂ 'ਚ ਜੋ ਕਿਸਾਨਾਂ ਤੇ ਪੁਲਿਸ ਦਰਮਿਆਨ ਹੋਇਆ ਹੈ, ਉਸ ਨੂੰ ਲੈ ਕੇ ਅੱਜ ਕਿਸਾਨਾਂ ਵੱਲੋਂ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲਬਾਤ ਕਰਾਂਗੇ ਕਿਸਾਨਾਂ ਨਾਲ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ, ਇਕੱਠ ਦਿਖਾ ਦਈਏ ਇੱਥੇ।
ਅੱਜ ਤੋਂ ਇਕਵੰਜਾ ਸਾਲ ਪਹਿਲਾਂ ਇਸੇ ਤਰ੍ਹਾਂ ਟਰੈਕਟਰ ਭੰਨੇ ਗਏ ਸੀ,
ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਕਿਸਾਨ ਨੇ ਇੱਥੇ ਪਹੁੰਚੇ ਨੇ, ਭਾਰੀ ਇਕੱਠ ਹੋਇਆ ਹੋਇਆ ਹੈ। ਕਿਸਾਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਅੱਗੇ ਉਹਨਾਂ ਦਾ ਕਿਹੋ ਜਿਹਾ ਅ,
ਸੀ।
ਰਣਨੀਤੀ ਰਹੇਗੀ, ਕੀ ਕਰਨਗੇ, ਕਿਹੋ ਜਿਹਾ ਪ੍ਰਦਰਸ਼ਨ ਜਿਹੜਾ ਅੱਗੇ ਉਲੀਕਿਆ ਜਾਵੇਗਾ।
ਸੇਠੂਕੇ, ਸੂਬਾ ਸੀਨੀਅਰ ਮੀਤ ਪ੍ਰਧਾਨ ਬੀਕੇਯੂ ਉਗਰਾਹਾਂ।
ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ DC ਦਫ਼ਤਰ?
ਦੇਖੋ, ਜਦੋਂ ਸਰਕਾਰਾਂ ਦਮਨ ਤੇ ਉਤਰ ਆਉਂਦੀਆਂ ਤੇ ਫਿਰ ਘਰੇ ਤਾਂ ਬੈਠਾ ਨਹੀਂ ਜਾਂਦਾ। ਜਦੋਂ ਪੰਜਾਬ ਸਰਕਾਰ ਦਮਨ ਤੇ ਉਤਰੀ ਹੈ, ਪਿਛਲੇ ਚਾਰ ਮਾਰਚ ਤੋਂ ਲੈ ਕੇ ਸਤਾਰਾਂ ਮਾਰਚ ਤੱਕ ਇਹਨਾਂ ਨੇ ਉਹ ਦਮਨ ਤੇ ਪੂਰਾ ਜ਼ੋਰ ਦਿੱਤਾ। ਇੱਥੋਂ ਤੱਕ ਕਿ ਮਤਲਬ ਡੀਸੀਆਂ ਦੇ ਤਾਂ ਧਰਨੇ ਛੱਡੋ, ਚੰਡੀਗੜ੍ਹ ਛੱਡੋ, ਲੋਕਾਂ ਨੂੰ ਘਰਾਂ ਦੇ ਵਿੱਚ ਬੰਦ ਕਰਨ ਦਾ ਇਹਨਾਂ ਨੇ ਮਨ ਬਣਾ ਲਿਆ ਸੀਗਾ। ਇਸ ਕਰਕੇ ਅਸੀਂ ਪਿਛਲੀ ਵੀਹ ਤਰੀਕ ਨੂੰ ਫੈਸਲਾ ਲਿਆ ਸੀ ਕਿ ਇਸ ਦਮਨ ਦੇ ਵਿਰੁੱਧ ਤੇ ਪੂਰੇ ਪ- ਪੰਜਾਬ ਦੇ ਵਿੱਚ ਨਹੀਂ, ਇਕੱਲਾ ਪੂਰੇ ਇੰਡੀਆ ਦੇ ਵਿੱਚ ਅੱਜ ਇਹ ਪ੍ਰੋਗਰਾਮ ਜਬਰ ਵਿਰੋਧੀ ਜਿਹੜਾ ਦਿਵਸ ਹੈ ਉਹ ਮਨਾਇਆ ਜਾਵੇ, ਤਾਂ ਸਰਕਾਰਾਂ ਨੂੰ ਦੱਸਿਆ ਜਾਵੇ ਕਿ ਲੋਕ ਬੜੇ ਸਾਡੇ ਨਾਲ ਨੇ, ਲੋਕ ਦੁਖੀ ਆ ਸੁਥੋਂ। ਪਰ ਅੱਜ ਮੈਂ ਇਹ ਵੀ ਕਹੂੰਗਾ, ਮੈਂ ਮਾਣ ਨਾਲ ਕਹਿ ਸਕਦਾ ਕਿ ਸੰਯੁਕਤ ਮੋਰਚੇ ਦੀ ਇਹ ਬਹੁਤ ਵੱਡੀ ਜਿੱਤ ਹੈ। ਸਾਰੇ ਦੇ ਸਾਰੇ ਲੀਡਰ ਇਹਨਾਂ ਨੇ ਰਾਤੀ ਅੱਧੀ ਰਾਤ ਨੂੰ ਰਿਹਾ ਕਰ ਦਿੱਤੇ ਆ। ਸਾਰਾ ਸਮਾਨ ਲਗਾਤਾਰ ਇਹ ਵਾਪਸ ਕਰ ਰਹੇ ਨੇ। ਜਿਹੜਾ ਰਹਿੰਦਾ ਕੋਈ ਵੀ ਸਮਾਨ ਰਹਿੰਦਾ, ਉਹ ਵੀ ਵਾਪਸ ਕਰਵਾਵਾਂਗੇ।
ਪਿਛਲੇ ਦਿਨ ਜਿਹੜੇ ਹਿਸਾਬ ਨਾਲ ਸਰਕਾਰ ਵੱਲੋਂ ਜ਼ਬਰ ਕੀਤਾ ਗਿਆ ਕਿਸਾਨਾਂ ਤੇ, ਉੱਥੋਂ ਸਮਾਨ ਚੋਰੀ ਵੀ ਹੋਇਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸਲ ਦੇ ਵਿੱਚ ਨਾ ਕਿਸੇ ਦੀ ਚੜ੍ਹਤ ਹੋਣੀ ਮਾੜੀ ਗੱਲ ਨਹੀਂ ਹੁੰਦੀ। ਕੋਈ ਜਥੇਬੰਦੀ ਆ, ਕੋਈ ਪਾਰਟੀ ਹੈ, ਕੋਈ ਨੁਮਾਇੰਦਾ, ਜਦੋਂ ਉਹਨੂੰ ਝਮਲੇਵਾਂ ਚੜ੍ਹ ਜੇ ਸਾਰਿਆਂ ਨੂੰ ਮਾੜਾ ਹੁੰਦਾ। ਇੱਕ ਵਾਰ ਇਹਨਾਂ ਨੂੰ ਝਮਲੇਵਾਂ ਚੜਿਆ ਸੀ ਪੰਜਾਬ ਸਰਕਾਰ ਨੂੰ, ਉਹ ਝਮਲੇਵਾਂ ਲੋਕਾਂ ਨੇ ਲਾਹ ਦਿੱਤਾ। ਆਉਣ ਵਾਲੀ ਜਿਹੜੀ ਸਤਾਈ ਤਰੀਕ ਦੀਆਂ ਚੋਣਾਂ ਹੋਣਗੀਆਂ, ਉਦੋਂ ਇਹ ਦੇਖਣਗੇ ਕਿ ਝਾੜੂ ਕਿਵੇਂ ਫਿਰਦਾ ਇਹਨਾਂ ਨੂੰ।
ਜਿਹੜੇ ਹਿਸਾਬ ਨਾਲ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਮੈਂ ਕਿਸਾਨਾਂ ਦਾ ਪੁੱਤ ਸੀ, ਕਿਸਾਨਾਂ ਤੇ ਜ਼ਬਰ ਕੀਤਾ ਜਾ ਰਿਹਾ।
ਕਿਸਾਨਾਂ ਦਾ ਪੁੱਤ ਹੋਣਾ ਹੋਰ ਗੱਲ ਆ, ਮੁੱਖ ਮੰਤਰੀ ਹੋਣਾ ਹੋਰ ਗੱਲ ਆ। ਇਹ ਸਾਰੇ ਕੋਈ ਨਾ ਕੋਈ ਉੱਪਰੋਂ ਤਾਂ ਉਤਰੇ ਨਹੀਂ ਹੁੰਦੇ। ਕੋਈ ਮਜ਼ਦੂਰਾਂ ਦੇ ਘਰਾਂ ਚੋਂ, ਕੋਈ ਕਿਸਾਨਾਂ ਦੇ ਘਰਾਂ ਚੋਂ, ਕੋਈ ਕਿਸੇ ਦੇ ਘਰਾਂ 'ਚ ਜੰਮੇ ਹੁੰਦੇ ਆ। ਇਸ ਕਰਕੇ ਜਦੋਂ ਰਾਜ ਦੀ ਕੁਰਸੀ ਤੇ ਬਹਿ ਜਾਂਦੇ ਆ, ਉਹ ਪਿਛਲਾ ਇਹਨਾਂ ਸਭ ਕੁਝ ਭੁੱਲ ਜਾਂਦੇ।
ਉਹ ਮੁੱਖ ਮੰਤਰੀ ਕਹਿੰਦੇ ਵੀ ਜਿਹੜੀਆਂ ਮੀਟਿੰਗ ਦੇ ਵਿੱਚ ਜੋ ਮੁੱਖ ਮੰਤਰੀ ਛੱਡ ਕੇ ਜਾਂਦਾ ਵੀ ਜਿਹੜੀਆਂ ਮੰਗਾਂ ਸੀ ਉਹ ਤਾਂ ਸੈਂਟਰ ਸਰਕਾਰ ਨਾਲ ਸੰਬੰਧਿਤ ਸੀ।
ਦੇਖੋ, ਅਸਲ ਦੇ ਵਿੱਚ ਦਿੱਲੀ ਚੋਣਾਂ ਦੀ ਹਾਰ ਤੋਂ ਬਾਅਦ ਇਹ ਬੌਖਲਾਹਟ ਦੇ ਵਿੱਚ ਆਏ ਹੋਏ ਨੇ। ਉਸ ਬੌਖਲਾਹਟ ਦੇ ਵਿੱਚੋਂ ਇਹ ਸਾਰਾ ਦਮਨ ਦੀ ਨੀਤੀ ਤੇ ਵੀ ਉਤਰੇ ਸੀ, ਜਿਹੜੀ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਤੇ ਉਦੋਂ ਬਾਅਦ ਮਤਲਬ ਜਿਹੜਾ ਇਹਨਾਂ ਨੂੰ ਲੱਗਿਆ ਕਿ ਲੋਕਾਂ ਨੂੰ ਦਬਾ ਲਾਂਗੇ, ਇਹ ਇਹਨਾਂ ਦਾ ਭੁਲੇਖਾ। ਇੱਥੇ ਹਿਟਲਰ ਵਰਗੇ ਵੀ ਆਏ ਆ, ਇੱਥੇ ਖੂੰਖਾਰ ਮੁੱਖ ਮੰਤਰੀ ਵੀ ਬਣੇ ਆ।
ਇੱਥੇ ਖੂੰਖਾਰ ਡੀਜੀਪੀ ਵੀ ਬਣੇ ਹਾਂ, ਲੋਕ ਕਦੇ ਦਬਦੇ ਨਹੀਂ ਹੁੰਦੇ। ਇਹਨਾਂ ਨੇ ਬੜਾ ਜ਼ੋਰ ਲਾ ਕੇ ਦੇਖ ਲਿਆ, ਇਹ ਤਾਂ ਗੱਲ ਹੀ ਸੋ।
ਦੂਰੇ ਮਾਪਦੰਡ ਨੂੰ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਨੂੰ? ਇੱਕ ਪਾਸੇ ਤਾਂ ਪੰਜਾਬ ਸਰਕਾਰ ਇਹ ਕਿਸਾਨਾਂ ਨੂੰ ਦਿੱਲੀ ਜਾ ਕੇ ਮੰਗਾਂ ਮੰਗਣੀਆਂ ਮਨਾਉਣੀਆਂ ਚਾਹੀਦੀਆਂ ਨੇ, ਦੂਜੇ ਪਾਸੇ ਐਫੀਡੇਵਿਟ ਦਿੰਦਾ ਪਟਿਆਲੇ ਦਾ ਐਸਐਸਪੀ, ਕਹਿੰਦਾ ਵੀ ਕਿਸਾਨ ਤਾਂ ਦਿੱਲੀ ਜਾ ਰਹੇ ਸੀ, ਅਸੀਂ ਤਾਂ ਖੜੇ ਨੇ।
ਦੇਖੋ, ਲੋਕਾਂ ਨੂੰ ਇਹ ਗੁੰਮਰਾਹ ਕਰਦੇ ਆ। ਦੋ ਤਰ੍ਹਾਂ ਦੀਆਂ ਮੰਗਾਂ ਹੈ ਕਿਸਾਨਾਂ ਦੀਆਂ, ਇੱਕ ਸੈਂਟਰ ਨਾਲ ਸੰਬੰਧ ਹੈ, ਇੱਕ ਸਟੇਟ ਨਾਲ ਸੰਬੰਧ ਹੈ। ਤੇ ਇਹ ਆਪਦੇ ਗਲੋਂ ਲਾ ਕੇ ਕਹਿੰਦੇ ਨੇ ਕਿ ਦਿੱਲੀ ਨੂੰ ਜਾਓ। ਆ ਅਸੀਂ ਪਿਛਲੀ ਮੀਟਿੰਗ ਦੇ ਵਿੱਚ ਇਹਨਾਂ ਨੂੰ ਛੇ ਫਸਲਾਂ ਤੇ ਐਮਐਸਪੀ ਮੰਗੀ ਸੀ। ਜਦੋਂ ਇਹਨਾਂ ਦੀ ਸਰਕਾਰ ਬਣੀ ਹੈ, ਚੁਟਕੀਆਂ ਮਾਰਦੇ ਸੀ ਕਿ ਅਸੀਂ ਐਮਐਸਪੀ ਦੇ ਦੇਵਾਂਗੇ ਚੁਟਕੀ ਦੇ ਵਿੱਚ। ਅਸੀਂ ਇਹ ਜਿਹੜੀਆਂ ਛੇ ਫਸਲਾਂ ਤੇ ਐਮਐਸਪੀ ਮੰਗੀ ਸੀ, ਉਹ ਸਟੇਟ ਦਾ ਕੰਮ ਹੈ, ਪੰਜਾਬ ਸਰਕਾਰ ਦਾ ਕੰਮ ਹੈ। ਅਸੀਂ ਬਾਸਮਤੀ ਤੇ ਮੰਗੀ ਸੀ, ਮੱਕੀ ਤੇ ਮੰਗੀ ਸੀ, ਅਸੀਂ ਮਟਰਾਂ ਤੇ ਮੰਗੀ ਸੀ, ਅਸੀਂ ਆਲੂਆਂ ਤੇ ਮੰਗੀ ਸੀ, ਪਰ ਇਹ ਤਾਂ ਭੱਜੇ ਆ ਇਸ ਗੱਲ ਤੋਂ। ਆ ਹੁਣ ਬਜਟ ਹੋਇਆ, ਬਜਟ ਸੈਸ਼ਨ, ਉਹਦੇ ਵਿੱਚ ਵੀ ਕੁਝ ਨਹੀਂ ਰੱਖਿਆ ਇਹਨਾਂ ਨੇ ਕਿ ਐਮਐਸਪੀ ਦੇਣ ਦੇ ਲਈ ਜਿਹੜੀ ਜ਼ੋਰਦਾਰ ਮੰਗ ਹੈ। ਇਹਨੂੰ ਕਿਵੇਂ ਕਹਿ ਸਕਦੇ ਕੋਈ ਵੀ ਸੈਂਟਰ ਦੀਆਂ ਮੰਗਾਂ?
ਪ੍ਰਧਾਨ ਜੀ, ਕੀ ਨਾਮ ਆ?
ਮੈਂ ਗੁਰਦੀਪ ਸਿੰਘ ਬੀਕੇਯੂ ਡਕੌਂਦਾ, ਸੂਬਾ ਸੀਨੀਅਰ ਮੀਤ ਪ੍ਰਧਾਨ।
ਕੀ ਹੈਗੀਆਂ ਤੁਹਾਡੀਆਂ ਮੰਗਾਂ?
ਦੇਖੋ ਜੀ, ਅਸੀਂ ਸੰਯੁਕਤ ਮੋਰਚੇ ਵੱਲੋਂ ਰੋਸ ਦਿਵਸ ਅੱਜ ਸਮੁੱਚੇ ਪੰਜਾਬ 'ਚ ਆਲ ਇੰਡੀਆ ਪੱਧਰ ਤੇ ਮਨਾ ਰਹੇ ਹਾਂ। ਅ ਮੰਗਾਂ ਤਾਂ ਸਾਡੀਆਂ ਬਹੁਤ ਹੈ ਔਰ ਉਹ ਮੰਗਾਂ ਤੇ ਸਿਵਾਏ ਅੱਜ ਮੁੱਖ ਮੰਗ ਸਾਡੀ ਇਹ ਹੈ ਕਿ ਜਿਹੜਾ ਸ਼ੰਭੂ ਤੇ ਖਨੌਰੀ ਦੇ ਉੱਤੇ ਜਿਸ ਢੰਗ ਦੇ ਨਾਲ ਉੱਥੋਂ ਦੀ ਲੀਡਰਸ਼ਿਪ ਨੂੰ ਸੱਦ ਕੇ ਉੱਥੇ ਗ੍ਰਿਫਤਾਰ ਕੀਤਾ ਮੀਟਿੰਗ ਤੋਂ ਬਾਅਦ, ਇਹ ਇਤਿਹਾਸ ਦੇ ਵਿੱਚ ਪਹਿਲੀ ਗੱਲ ਹੈ ਔਰ ਵੱਡਾ ਕਲੰਕ ਹੈ, ਇਹ ਇਤਿਹਾਸ 'ਚ ਕਿਤੇ ਹੋਇਆ ਨਹੀਂ। ਦੂਜੀ ਸਾਡੀ ਮੰਗ ਹੈ ਕਿ ਜਿਹੜੇ ਉੱਥੇ ਟਰਾਲੀਆਂ ਉੱਥੋਂ ਚੋਰੀ ਕੀਤੀਆਂ, ਉਹਦੀ ਬਰਾਮਦੀ ਤੇ ਉਹਨਾਂ ਦੀ ਜਿਹੜੀ ਟੁੱਟ ਭੰਨ ਜਾਂ ਕੋਈ ਸਮਾਨ ਚੋਰੀ ਹੋਇਆ, ਉਹਦਾ ਮੁਆਵਜ਼ਾ ਲੈਣ ਵਾਸਤੇ ਔਰ ਜਿਨ੍ਹਾਂ ਲੋਕਾਂ ਨੇ ਉਹ ਸਾਰਾ ਕੁਝ ਕੀਤਾ, ਉਹਨਾਂ ਤੇ ਪਰਚੇ ਦਰਜ ਕਰਨ ਵਾਸਤੇ ਸਾਡੀ ਇਹ ਮੰਗ ਹੈ। ਇਹਦੇ ਵਾਸਤੇ ਅਸੀਂ ਅੱਜ ਦੇ ਜਿਹੜੇ ਮੋਰਚੇ ਆ ਜ਼ਿਲ੍ਹੇ ਪੱਧਰ ਤੇ ਲਾਏ ਆ।
ਇਹ ਸਾਰੇ ਜਥੇਬੰਦੀਆਂ ਨੂੰ ਇੱਕ ਮੰਚ ਤੇ ਆਉਣਾ ਚਾਹੀਦਾ ਹੈ, ਤੁਸੀਂ ਵਿਚਾਰ ਕੀਤਾ?
ਹਾਂ, ਇਹ ਅਸੀਂ ਲਗਾਤਾਰ ਇਹ ਵਿਚਾਰ ਕਰ ਰਹੇ ਹਾਂ। ਸਾਡੀ ਸੰਯੁਕਤ ਮੋਰਚਾ ਲਗਾਤਾਰ ਇਹ ਕੋਸ਼ਿਸ਼ਾਂ ਕਰਦਾ ਰਿਹਾ ਔਰ ਕਿਉਂਕਿ ਲੜਾਈ ਬਹੁਤ ਵੱਡੀ ਹੈ, ਕਾਰਪੋਰੇਟ ਘਰਾਣਿਆਂ ਦੇ ਖਿਲਾਫ ਲੜਾਈ ਹੈ, ਟਰੰਪ ਦੇ ਖਿਲਾਫ ਵੀ ਲੜਾਈ ਹੈ, ਜਿਹੜਾ ਕਹਿ ਰਿਹਾ ਕਿ ਮੇਰਾ ਐਗਰੀਕਲਚਰ ਦੇ ਵਿੱਚ, ਡੈਰੀ ਦੇ ਵਿੱਚ ਦੂਜੇ ਦੇਸ਼ ਮੈਨੂੰ ਲੁੱਟ ਰਿਹਾ, ਉੱਥੇ ਜ਼ੀਰੋ ਪਰਸੈਂਟ ਮੇਰੇ ਤੇ ਟੈਕਸ ਹੋਣਾ ਚਾਹੀਦਾ ਤੇ ਮੇਰੇ ਜਿਹੜਾ ਮਾਲ ਆਊਗਾ ਉਹ ਤੇ ਮੈਂ ਸੌ ਪਰਸੈਂਟ ਟੈਕਸ ਲਾਊਗਾ। ਅੱਜ ਲੋੜ ਹੈ ਬਹੁਤ ਵੱਡੀ ਏਕਤਾ ਦੀ। ਸੰਯੁਕਤ ਮੋਰਚਾ ਔਰ ਬੀਕੇਯੂ ਡਕੌਂਦਾ ਵੀ ਇਹ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ ਕਿ ਇਹ ਸਾਰਾ ਪਹਿਲਾਂ ਵਾਂਗ ਦਿੱਲੀ ਨੂੰ ਇਕੱਠਾ ਹੋਇਆ ਹੋਵੇ ਤਾਂ ਕਿ ਮੋਦੀ ਤੇ ਇਹ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਵੱਡੀ ਜਦੋਜਹਿਦ ਕੀਤੀ ਜਾਵੇ।
ਸਰਕਾਰ ਵੱਲੋਂ ਜਿਹੜੇ ਹਿਸਾਬ ਨਾਲ ਕਿਸਾਨਾਂ ਤੇ ਜ਼ੁਲਮ ਕੀਤਾ ਜਾ ਰਿਹਾ ਹੈ, ਜ਼ਬਰ ਕੀਤਾ ਜਾ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਵੇਖੋ, ਇਹ ਕੋਈ ਪਹਿਲੀ ਘਟਨਾ ਨਹੀਂ ਗੀ। ਇਤਿਹਾਸ ਫਰੋਲੋ, ਗਦਰੀ ਬਾਬਿਆਂ ਨੂੰ ਕਾਲੇ ਪਾਣੀ 'ਚ ਰੱਖਿਆ, ਸ਼ਹੀਦ ਭਗਤ ਸਿੰਘ ਆਗੂ ਨੂੰ ਫਾਂਸੀ ਦੇ ਫੰਦਿਆਂ ਤੇ ਚੜਾਇਆ ਔਰ ਸਿੱਖ ਇਤਿਹਾਸ ਦੇ ਵਿੱਚ ਇੱਕ ਤੱਤੀਆਂ ਤਵੀਆਂ ਤੇ ਬੰਦ ਬੰਦ ਕਟਾਇਆ। ਇਹ ਤਾਂ ਜ਼ਬਰ ਬਹੁਤ ਹੁੰਦਾ ਰਹਿੰਦਾ। ਇਹਨਾਂ ਦਾ ਭਰਮ ਹੈ ਕਿ ਅਸੀਂ ਜ਼ਬਰ ਦੇ ਨਾਲ ਦਬਾ ਕੇ ਐ ਲੋਕ ਲਹਿਰ ਨੂੰ, ਕਿਸਾਨੀ ਲਹਿਰ ਨੂੰ ਦਬਾ ਲਾਂਗੇ। ਇਹ ਕਿਸਾਨੀ ਲਹਿਰ ਨਾ ਅੱਜ ਦਬੇ ਨਾ ਕੱਲ੍ਹ ਨੂੰ ਦਬੇ, ਇਹ ਹੋਰ ਵੱਧ ਕੇ ਇਹ ਲਹਿਰ ਅੱਗੇ ਚੱਲੂਗੀ।
ਅੱਜ ਪ੍ਰਧਾਨ ਜੀ, ਕਿਵੇਂ ਦੇਖਦੇ
ਮੈਂ ਬਲਕਰਨ ਸਿੰਘ ਬਰਾੜ, ਸੂਬਾ ਜਨਰਲ ਸਕੱਤਰ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਜਿਹੜੇ ਰੋਸ ਧਰਨੇ ਹੈ, ਉਹ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਸੱਦੇ ਤੇ ਪੂਰੇ ਇੰਡੀਆ ਦੇ ਵਿੱਚ ਕਿਸਾਨੀ ਲਹਿਰ ਤੇ ਲੜਦੇ ਹੋਏ ਲੋਕਾਂ ਤੇ ਜੋ ਸਰਕਾਰਾਂ ਹੈ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਚਾਹੇ ਉਹ ਰਾਜਸਥਾਨ ਦੀ ਸਰਕਾਰ ਹੈ, ਚਾਹੇ ਕੇਂਦਰ ਸਰਕਾਰ ਹੈ, ਉਹਨਾਂ ਨੇ ਪਿਛਲੇ ਦਿਨੀ ਵੱਖ-ਵੱਖ ਥਾਵਾਂ ਤੇ ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਤੇ ਲਾਠੀਚਾਰਜ ਕੀਤੇ ਹੈ, ਕਿਸਾਨਾਂ ਨੂੰ ਜੇਲ੍ਹਾਂ ਅੰਦਰ ਬੰਦ ਕੀਤਾ ਹੈ। ਉਹਨਾਂ ਦੇ ਜਿਹੜੇ ਅ, ਲੋਕਤੰਤਰੀ ਅਧਿਕਾਰ ਹੈ ਆਪਣੇ ਹੱਕ ਮੰਗਣ ਦੇ, ਉਹਨਾਂ ਨੂੰ ਤਹਿਸ ਨਹਿਸ ਕੀਤਾ ਹੈ। ਸੰਯੁਕਤ ਕਿਸਾਨ ਮੋਰਚਾ ਭਾਰਤ ਇਸ ਦੀ ਨਿੰਦਾ ਕਰਦਾ ਹੈ। ਅੱਜ ਅਸੀਂ ਸਾਰੇ ਦੇਸ਼ 'ਚ ਰੋਸ ਮੁਜ਼ਾਹਰੇ ਕਰ ਰਹੇ ਹਾਂ ਤੇ ਇਹਦੇ ਨਾਲ ਨਾਲ ਪਿਛਲੇ ਦਿਨੀ ਮੋਰਚਿਆਂ ਤੇ ਜਿਹੜਾ ਵੱਡੀ ਪੱਧਰ ਤੇ ਖਾਸ ਕਰਕੇ ਪੰਜਾਬ ਦੇ ਅੰਦਰ ਜਿਹੜੀ ਆਮ ਪਾਰਟੀ ਦੇ ਲੀਡਰਾਂ ਨੇ, ਮੈਂ ਨਾਂ ਵੀ ਲਊਂਗਾ, ਐਮਐਲਏ ਨੇ ਖੁਦ, ਉਹਨਾਂ ਦੇ ਲੋਕਲ ਜਿਹੜੇ ਆਗੂ ਨੇ ਕਿਸਾਨਾਂ ਦੀਆਂ ਟਰਾਲੀਆਂ, ਟਰੈਕਟਰ, ਹੋਰ ਸਮਾਨ ਚੋਰੀ ਕੀਤਾ ਐਡੀ ਵੱਡੀ ਪੱਧਰ ਤੇ। ਇਹ ਤਾਂ ਪਹਿਲੀ ਗੱਲ ਤਾਂ ਅਸੀਂ ਨਿੰਦਾ ਕਰਦੇ ਹਾਂ, ਬਹੁਤ ਸ਼ਰਮਨਾਕ ਗੱਲ ਹੈ ਵੀ ਪੰਜਾਬ ਤਾਂ ਉਹ ਸੂਬਾ ਹੈ ਜਿਹੜਾ ਲੋਕਾਂ ਨੂੰ ਖਵਾਉਂਦਾ, ਜਿਹੜਾ ਵੰਡਦਾ ਹੈ। ਇੱਥੇ ਉਹ ਲੋਕ ਵੀ ਹੈਗੇ ਨੇ ਸੱਤਾ ਤੇ ਬੈਠੇ ਹੋਏ ਵੀ ਜਿਹੜੇ ਆਮ ਕਿਸਾਨਾਂ ਦੀ, ਜਿਹੜਾ ਸਾਰੇ ਦੇਸ਼ ਦਾ ਢਿੱਡ ਭਰਦਾ ਹੈ, ਉਹਨਾਂ ਦੇ ਜੋ ਉਹਨਾਂ ਦੀ ਪੂੰਜੀ ਹੈ, ਤਿਲ ਫੁੱਲ, ਟਰੈਕਟਰ ਜਿਹੜਾ ਉਹਨਾਂ ਦੀ ਜੀਵਿਕਾ ਦਾ ਆਧਾਰ ਹੈ, ਉਹਨੂੰ ਖੋਹਿਆ, ਉਹਨੂੰ ਲੁੱਟਿਆ। ਅਸੀਂ ਨਿੰਦਾ ਕਰਦੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜਲਦੀ ਤੋਂ ਜਲਦੀ ਸਾਰੇ ਸਮਾਨ ਦੀ ਅਸੈਸਮੈਂਟ ਲਾ ਕੇ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਜੋ ਉਹਨਾਂ ਦੇ ਪੱਖੇ ਤੱਕ, ਫਰਿੱਜਾਂ ਤੱਕ ਤੋੜ ਦਿੱਤੀਆਂ ਗਈਆਂ। ਤੇ ਜਿੰਨਾ ਵੀ ਜੇ ਵੀ ਕੋਈ ਕਿਸਾਨ, ਮੈਨੂੰ ਅੱਜ ਸਵੇਰੇ ਖਬਰ ਮਿਲੀ ਆ ਵੀ ਕੱਲ ਰਾਤ ਇਹਨਾਂ ਨੇ ਕਿਸਾਨ ਆਗੂ ਰਿਹਾ ਕੀਤੇ ਆ, ਜਿਹੜੇ ਵੀ ਕਿਸਾਨ ਫੜੇ ਹੋਏ ਨੇ ਉਹਨਾਂ ਨੂੰ ਤੁਰੰਤ ਛੱਡਿਆ ਜਾਵੇ। ਇਹਦੇ ਨਾਲ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹ ਸਰਕਾਰਾਂ ਦਾ ਇਹੀ ਰਵੱਈਆ ਰਹਿੰਦਾ ਤਾਂ ਸੰਯੁਕਤ ਕਿਸਾਨ ਮੋਰਚਾ ਵੱਡੀ ਪੱਧਰ ਤੇ ਰਣਨੀਤੀ ਉਲੀਕੂਗਾ ਤੇ ਇਹਨਾਂ ਦੇ ਜਿਹੜੇ ਨਾਦਰਸ਼ਾਹੀ ਤੇ ਤਾਨਾਸ਼ਾਹੀ ਫੈਸਲੇ ਆ, ਉਹਨਾਂ ਦਾ ਡਟ ਕੇ ਵਿਰੋਧ ਪੂਰੇ ਦੇਸ਼ 'ਚ ਕਰੂਗਾ।
ਚਾਹੀਦਾ, ਇਸ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਬਿਲਕੁਲ, ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੋ ਰਹੀਆਂ ਨੇ ਔਰ ਇੱਕ ਮੰਚ ਤੇ ਇਕੱਠੇ ਹੋ ਕੇ ਸੰਘਰਸ਼ ਲੜਾ ਸਕਦਾ। ਜਿਹੜਾ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ ਚੋਂ ਜ਼ਬਰ ਕਰਨ ਦਾ ਨੀਤੀ ਬਣਾਈ ਹੋਈ ਆ, ਉਹਦਾ ਸਖਤ ਵਿਰੋਧ ਕਰਨ ਲਈ, ਉਹਦੇ ਨਜਿੱਠਣ ਲਈ, ਉਹਨਾਂ ਬਰਾਬਰ ਆ ਜਿਹੜਾ ਹਮਲਾ ਕਰ ਰਿਹਾ ਉਹਨਾਂ ਬਰਾਬਰ ਬਰਾਬਰ ਹਮਲਾ ਕਰਨ ਲਈ ਤਾਂ ਇਹਨਾਂ ਨੂੰ ਇਕੱਠਾ ਹੋਣਾ ਪਊਗਾ। ਜਦੋਂ ਕਿ ਅੱਜ ਅਸੀਂ ਇਕੱਠੇ ਹੋਏ ਆ ਔਰ ਸਰਕਾਰ ਦਾ ਜਿਹੜਾ ਜ਼ਬਰ ਸੀ, ਅੱਜ ਅਸੀਂ ਜ਼ਬਰਦੋਸ਼ੀ ਵਿਰੋਧੀ ਦਿਵਸ ਮਨਾ ਰਹੇ ਹਾਂ। ਜਿਹੜੇ ਕਿਸਾਨ ਇਹਨਾਂ ਨੇ ਮਤਲਬ ਸ਼ੰਭੂ ਬਾਰਡਰ ਤੋਂ ਜਾਂ ਖਨੌਰੀ ਬਾਰਡਰ ਤੋਂ ਫੜੇ ਸੀ, ਅੱਜ ਸਰਕਾਰ ਦੀ ਮਜਬੂਰੀ ਬਣ ਗਈ, ਉਹਨਾਂ ਨੂੰ ਰਿਹਾ ਕਰਨਾ ਪਿਆ। ਅਸੀਂ ਡਟ ਕੇ ਲੜਾਂਗੇ। ਭਗਵੰਤ ਮਾਨ ਨੂੰ ਕਹਿੰਦੇ ਜਿੰਨਾ ਮਰਜ਼ੀ ਜ਼ੋਰ ਲਾ ਲਾ ਤੂੰ, ਜਿੰਨਾ ਸਾਨੂੰ ਮਰਜ਼ੀ ਦੱਬ ਲਾ, ਪਰ ਅਸੀਂ ਦੱਬਦੇ ਨਹੀਂ।
ਡੱਲੇਵਾਲ ਸਾਹਿਬ ਦੀ ਕਹਿੰਦੇ ਸਥਿਤੀ ਬੜੀ ਨਾਜ਼ੁਕ ਹੋਈ ਵੀ ਹੈ, ਕੀ ਮੰਨਦੇ ਹੋ, ਕੌਣ ਜ਼ਿੰਮੇਵਾਰ ਮੰਨਦੇ ਹੋ?
ਜਿਹੜੀ ਡੱਲੇਵਾਲ ਦੀ ਸਥਿਤੀ ਨਾਜ਼ੁਕ ਹੋਈ ਅੱਜ, ਜਿਹੜੀ ਜ਼ਿੰਮੇਵਾਰ ਉਹ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਹੈ। ਬਿਲਕੁਲ ਉਹਦਾ ਅੰਦੋਲਨ ਸ਼ਾਂਤਮਈ ਚੱਲ ਰਿਹਾ ਸੀ, ਇਹਨਾਂ ਨੇ ਧੱਕੇ ਨਾਲ ਬੁਲਡੋਜ਼ਰ ਚਲਾ ਕੇ ਧੋਖੇ ਧੜੀ ਨਾਲੋਂ ਅਰੈਸਟ ਕਰਕੇ ਉਹਨੂੰ ਮਤਲਬ ਵੀ ਜਲੀਲ ਕੀਤਾ, ਜਿਸ ਦਾ ਮਤਲਬ ਵੀ ਅੱਜ ਜ਼ਿੰਮੇਵਾਰ ਹੈ। ਜੇ ਉਹਦੀ ਮੌਤ ਹੁੰਦੀ ਹੈ ਤਾਂ ਇਹ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਤੇ ਕੇਂਦਰ ਸਰਕਾਰ ਦੀ।
ਮਜ਼ਦੂਰ ਹੈ ਸ਼ਹਿਰਾਂ ਦੇ।